ਦੋਸਤੋ, ਦੂਜੇ ਦੇਸ਼ਾਂ ਦੇ ਲੋਕ ਕੋਈ ਵੀ ਕੰਮ ਕਰਨ ਲਈ ਬਹੁਤ ਸਾਰੀਆਂ ਵਿਸ਼ੇਸ਼ ਮਸ਼ੀਨਾਂ ਦੀ ਮਦਦ ਲੈਂਦੇ ਹਨ, ਪਰ ਭਾਰਤ ਦੇ ਲੋਕ ਆਪਣੀ ਜੁਗਾੜੂ ਟੈਕਨੀਕ ਨਾਲ ਕੋਈ ਵੀ ਕੰਮ ਕਰ ਲੈਂਦੇ ਹਨ, ਜਿਸ ਨੂੰ ਦੇਖ ਕੇ ਪੂਰੀ ਦੁਨੀਆ ਹੈਰਾਨ ਹੁੰਦੀ ਹੈ। ਅਤੇ ਅੱਜ ਅਸੀਂ ਤੁਹਾਨੂੰ ਅਜਿਹੇ ਹੀ ਇੱਕ ਤੋਂ ਇੱਕ ਵੱਧ ਕੇ ਦੇਸੀ ਜੁਗਾੜ ਦਿਖਾਉਣ ਜਾ ਰਹੇ ਹਾਂ। ਤਾਂ ਦੋਸਤੋ, ਦੇਖਦੇ ਰਹੋ ਅਤੇ ਸਿੱਖੋ ਕਮਾਲ ਦੀ ਦੇਸੀ ਜੁਗਾੜ ਤਕਨੀਕ। ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮੇਰੇ ਦੋਸਤੋ, ਇਸ ਨਾਈ ਨੂੰ ਵੇਖੋ। ਇਹ ਕੰਘੀ ਵਿੱਚ ਬਲੇਡ ਫਸਾ ਕੇ ਕਟਿੰਗ ਕਰ ਰਿਹਾ ਹੈ। ਇਸ ਨੂੰ ਕਿਸੇ ਵੀ ਮਸ਼ੀਨ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਨੇ ਆਪਣੀ ਕੰਘੀ ਨੂੰ ਹੀ ਬਲੇਡ ਲਗਾ ਕੇ ਮਸ਼ੀਨ ਬਣਾ ਲਿਆ ਹੈ। ਇਹ ਜੁਗਾੜ ਕੇਵਲ ਭਾਰਤੀ ਹੀ ਲਗਾ ਸਕਦੇ ਹਨ। ਤੁਹਾਡੀ ਇਸ ਵਿੱਚ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਦੋਸਤੋ, ਹੁਣ ਇਸ ਜੁਗਾੜ ਨਾਲ ਵਾਲ ਧੋਣਾ ਵੀ ਸਿੱਖ ਲਓ। ਇਸ ਨਾਈ ਨੇ ਬਾਈਕ ਦੇ ਟਾਇਰ ਥੱਲੇ ਪਾਣੀ ਰੱਖ ਦਿੱਤਾ ਅਤੇ ਪਾਣੀ ਦਾ ਫੁਹਾਰਾ ਬਣਾ ਦਿੱਤਾ। ਫਿਰ ਆਪਣੇ ਕਸਟਮਰ ਦੇ ਵਾਲਾਂ ਨੂੰ ਇਸ ਫੁਹਾਰੇ ਨਾਲ ਧੋ ਦਿੱਤਾ। ਇਸ ਤੋਂ ਬਾਅਦ ਦੇਖੋ, ਸਾਇਲੈਂਸਰ ਤੋਂ ਹੇਅਰ ਡਰਾਇਰ ਦਾ ਕੰਮ ਲੈ ਕੇ ਇਸ ਦਾ ਸਿਰ ਵੀ ਸੁਕਾ ਰਿਹਾ ਹੈ। ਹੈ ਨਾ ਕਮਾਲ ਦਾ ਦੇਸੀ ਜੁਗਾੜ? ਤੁਹਾਨੂੰ ਇਹ ਕਿਵੇਂ ਦਾ ਲੱਗਿਆ, ਕਮੈਂਟ ਵਿੱਚ ਜ਼ਰੂਰ ਦੱਸੋ। ਸਾਥੀਓ, ਭਾਰਤੀ ਲੋਕ ਕਿਸੇ ਵੀ ਚੀਜ਼ ਨਾਲ ਕੁਝ ਵੀ ਕਰ ਸਕਦੇ ਹਨ। ਇਸ ਚਾਚੇ ਨੂੰ ਵੇਖੋ। ਇਸ ਚਾਚੇ ਨੇ ਕੈਂਪਾ ਕੋਲਾ ਦੀਆਂ ਬੋਤਲਾਂ ਤੋਂ ਇੱਕ ਲਾਈਫ ਜੈਕਟ ਬਣਾਈ ਹੈ ਅਤੇ ਇਸ ਨਾਲ ਪਾਣੀ ਵਿੱਚ ਤੈਰ ਕੇ ਵੀ ਦਿਖਾਇਆ ਹੈ। ਹੈ ਨਾ ਕਮਾਲ ਦਾ ਦੇਸੀ ਜੁਗਾੜ? ਦੋਸਤੋ, ਬਿਜਲੀ ਵਾਲਿਆਂ ਨੂੰ ਖੰਭੇ ਤੇ ਚੜ੍ਹਨ ਲਈ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ। ਉਹਨਾਂ ਨੂੰ ਪੌੜੀ ਅਤੇ ਰੱਸੀ ਆਦਿ ਦੀ ਵਰਤੋਂ ਕਰਨੀ ਪੈਂਦੀ ਹੈ। ਪਰ ਇਹ ਜੁਗਾੜ ਦੇਖੋ, ਇਸ ਸਕ੍ਰੈਪ ਮਟੀਰੀਅਲ ਤੋਂ ਬਣੇ ਹੋਏ ਜੁੱਤੇ ਪਾ ਕੇ ਆਸਾਨੀ ਨਾਲ ਖੰਭੇ ਤੇ ਚੜ੍ਹਿਆ ਜਾ ਸਕਦਾ ਹੈ। ਦੋਸਤੋ, ਹੁਣ ਇਹ ਵੇਖੋ, ਇੱਕ ਵੀਰ ਨੇ ਲੱਸੀ ਬਣਾਉਣ ਲਈ ਕਿਸ ਪ੍ਰਕਾਰ ਦਾ ਦੇਸੀ ਜੁਗਾੜ ਬਣਾਇਆ ਹੈ। ਲੱਸੀ ਨੂੰ ਰਿੜਕਣ ਦੇ ਲਈ ਪਹਿਲਾਂ ਉਸਨੇ ਇੱਕ ਪਾਈਪ ਨੂੰ ਪੱਖੇ ਨਾਲ ਬੰਨ੍ਹ ਦਿੱਤਾ ਅਤੇ ਅੱਗੇ ਮਧਾਣੀ ਬੰਨ੍ਹ ਦਿੱਤੀ, ਜਿਸ ਨਾਲ ਕਿ ਲੱਸੀ ਆਪਣੇ ਆਪ ਰਿੜਕੀ ਜਾ ਰਹੀ ਹੈ। ਹੁਣ ਇਸ ਭਰਾ ਨੂੰ ਦੇਖੋ, ਇਸ ਦਾ ਸੁਪਨਾ ਕਾਰ ਚਲਾਉਣ ਦਾ ਸੀ, ਪਰ ਜਦੋਂ ਇਸ ਨੂੰ ਕਾਰ ਨਹੀਂ ਮਿਲੀ ਤਾਂ ਇਸ ਨੇ ਆਪਣੀ ਬਾਈਕ ਨੂੰ ਹੀ ਸਟੀਅਰਿੰਗ ਲਗਾ ਦਿੱਤਾ ਅਤੇ ਬੜੇ ਮਜ਼ੇ ਨਾਲ ਚਲਾ ਰਿਹਾ ਹੈ। ਦੋਸਤੋ, ਹੁਣ ਇਸ ਨੂੰ ਦੇਖੋ, ਇਸ ਵੀਰ ਨੇ ਸਾਈਕਲ ਵਿੱਚ ਇੰਜਨ ਲਗਾ ਦਿੱਤਾ ਹੈ ਅਤੇ ਇਸ ਨੂੰ ਸਟਾਰਟ ਕਰ ਰਿਹਾ ਹੈ। ਇਹ ਸਾਈਕਲ ਨੂੰ ਮੋਟਰਸਾਈਕਲ ਬਣਾ ਦਿੱਤਾ ਗਿਆ ਹੈ। ਹੈ ਨਾ ਮਸਤ ਦੇਸੀ ਜੁਗਾੜ? ਦੋਸਤੋ, ਤੁਸੀਂ ਏਸੀ ਵਾਲੀਆਂ ਕਾਰਾਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਕਦੀ ਤੁਸੀਂ ਕੂਲਰ ਵਾਲੀ ਗੱਡੀ ਦੇਖੀ ਹੈ? ਜੇ ਨਹੀਂ ਤਾਂ ਇਸ ਨੂੰ ਵੇਖੋ। ਇਸ ਵੀਰ ਨੇ ਆਪਣੀ ਗੱਡੀ ਵਿੱਚ ਹੀ ਕੂਲਰ ਫਿੱਟ ਕਰਵਾ ਦਿੱਤਾ ਹੈ। ਹੈ ਨਾ ਮਸਤ ਦੇਸੀ ਜੁਗਾੜ? ਹੁਣ ਇਸ ਅੰਕਲ ਨੂੰ ਵੇਖੋ, ਇਸ ਨੇ ਆਪਣੀ ਟੋਪੀ ਵਿੱਚ ਇੱਕ ਛੋਟਾ ਜਿਹਾ ਪੱਖਾ ਅਤੇ ਸਿਰ ਤੇ ਸੋਲਰ ਪੈਨਲ ਵੀ ਲਗਾਇਆ ਹੈ। ਵਾਹ ਅੰਕਲ ਜੀ, ਗਰਮੀ ਤੋਂ ਬਚਣ ਲਈ ਕੀ ਜੁਗਾੜ ਲਗਾਇਆ ਹੈ ਤੁਸੀਂ! ਪਰ ਗਰਮੀ ਤੋਂ ਬਚਣ ਲਈ ਇਹ ਜੁਗਾੜ ਵੀ ਕਮਾਲ ਦਾ ਹੈ। ਇਸ ਵੀਰ ਨੇ ਆਪਣੇ ਸਾਈਕਲ ਨੂੰ ਹੀ ਆਟੋ ਬਣਾ ਦਿੱਤਾ ਹੈ ਅਤੇ ਬੜੇ ਮਜ਼ੇ ਨਾਲ ਇਸ ਨੂੰ ਚਲਾਉਂਦਾ ਹੋਇਆ ਜਾ ਰਿਹਾ ਹੈ। ਹੁਣ ਇਹ ਕਮਾਲ ਦਾ ਜੁਗਾੜ ਦੇਖੋ, ਕੂਲਰ ਤੋਂ ਕਮਰੇ ਤੱਕ ਹਵਾ ਲੈ ਜਾਣ ਲਈ ਇੱਕ ਪਾਈਪਲਾਈਨ ਬਣਾ ਦਿੱਤੀ ਗਈ ਹੈ, ਜਿਸ ਨਾਲ ਕਿ ਕੂਲਰ ਦੀ ਹਵਾ ਇੱਕ ਕਮਰੇ ਤੋਂ ਦੂਜੇ ਕਮਰੇ ਵਿੱਚ ਜਾ ਸਕੇ।
ਹੁਣ ਇਸ ਬੀਬੀ ਨੂੰ ਵੇਖੋ, ਖਾਲੀ ਬੋਤਲ ਦੀ ਢੱਕਣ ਦੇ ਨਾਲ ਇਸ ਨੇ ਪੋਲੀਥੀਨ ਨੂੰ ਹੀ ਬੋਤਲ ਬਣਾ ਦਿੱਤਾ ਹੈ ਅਤੇ ਉਸ ਦੀ ਵਰਤੋਂ ਕਰ ਰਹੀ ਹੈ। ਹੈ ਨਾ ਵਧੀਆ ਦੇਸੀ ਜੁਗਾੜ? ਦੋਸਤੋ, ਇਸ ਭਰਾ ਨੇ ਘਰ ਪਏ ਹੋਏ ਬੇਕਾਰ ਡੱਬੇ ਵਿੱਚ ਹੀ ਕੂਲਰ ਬਣਾ ਦਿੱਤਾ ਹੈ, ਜੋ ਕਿ ਇੱਕ ਵਧੀਆ ਕੂਲਰ ਦਾ ਕੰਮ ਦੇ ਰਿਹਾ ਹੈ। ਹੁਣ ਇਸ ਦਾਦੇ ਨੂੰ ਮਿਲੋ। ਇਸ ਨੇ ਦੋ ਸੋਟੀਆਂ ਦੀ ਮਦਦ ਨਾਲ ਇੱਕ ਇਕਵਿਪਮੈਂਟ ਬਣਾ ਦਿੱਤਾ ਹੈ, ਜਿਸ ਨਾਲ ਕਿ ਇਹ ਚਿੱਕੜ ਵਗੈਰਾ ਤੋਂ ਆਰਾਮ ਨਾਲ ਲੰਘ ਸਕਦਾ ਹੈ। ਸਾਡਾ ਇਸ ਦਾਦੇ ਨੂੰ ਦਿਲੋਂ ਸਲਾਮ ਹੈ। ਹੁਣ ਇਸ ਕਿਸਾਨ ਭਰਾ ਨੂੰ ਦੇਖੋ, ਇਸ ਨੇ ਆਪਣੀ ਮੋਟਰਸਾਈਕਲ ਨੂੰ ਹੀ ਮਿਨੀ ਟਰੈਕਟਰ ਬਣਾ ਦਿੱਤਾ ਹੈ, ਜੋ ਕਿ ਖੇਤ ਜੋਤਣ ਦੇ ਕੰਮ ਆ ਰਿਹਾ ਹੈ। ਕਮੈਂਟ ਵਿੱਚ ਦੱਸੋ, ਤੁਹਾਨੂੰ ਇਹ ਜੁਗਾੜ ਕਿਵੇਂ ਦਾ ਲੱਗਿਆ? ਦੋਸਤੋ, ਇਸ ਟਿਊਬਵੈੱਲ ਨੂੰ ਦੇਖੋ, ਜਿੱਥੇ ਕਿ ਲਾਈਟ ਨਹੀਂ ਹੈ, ਉੱਥੇ ਇਸ ਕਿਸਾਨ ਵੀਰ ਨੇ ਟਰੱਕ ਦੀ ਮਦਦ ਦੇ ਨਾਲ ਟਿਊਬਵੈੱਲ ਨੂੰ ਚਲਾ ਦਿੱਤਾ ਹੈ। ਹੈ ਨਾ ਵਧੀਆ ਭਾਰਤੀ ਦੇਸੀ ਜੁਗਾੜ? ਸਾਥੀਓ, ਹੁਣ ਇਸ ਟਰੱਕ ਨੂੰ ਦੇਖੋ। ਤੁਹਾਨੂੰ ਲੱਗ ਰਿਹਾ ਹੈ ਕਿ ਇਹ ਇੱਕ ਟਰੱਕ ਹੈ, ਪਰ ਅਸਲ ਵਿੱਚ ਇਹ ਕੁਝ ਹੋਰ ਹੈ। ਇਸ ਟਰੱਕ ਨੂੰ ਇੱਕ ਬੈਲ ਚਲਾ ਰਿਹਾ ਹੈ। ਕਮੈਂਟ ਵਿੱਚ ਦੱਸੋ, ਕਦੀ ਪਹਿਲਾਂ ਤੁਸੀਂ ਅਜਿਹਾ ਕੋਈ ਜੁਗਾੜ ਦੇਖਿਆ ਹੈ? ਹੁਣ ਇਸ ਕਿਸਾਨ ਵੀਰ ਨੂੰ ਦੇਖੋ, ਇਸ ਨੇ ਤਾਂ ਸਾਈਕਲ ਨੂੰ ਹੀ ਹਲ ਬਣਾ ਦਿੱਤਾ ਅਤੇ ਸਾਰੇ ਇੰਜੀਨੀਅਰਾਂ ਨੂੰ ਵੀ ਫੇਲ ਕਰ ਦਿੱਤਾ ਹੈ। ਦੋਸਤੋ, ਤੁਸੀਂ ਵੀ ਕਦੀ ਕੋਈ ਇਹੋ ਜਿਹੀ ਜੁਗਾੜੂ ਤਕਨੀਕ ਲਗਾਈ ਹੈ? ਜੇ ਲਗਾਈ ਹੈ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਦੋਸਤੋ, ਗੰਨੇ ਦਾ ਰਸ ਕੱਢਣ ਵਾਲੀ ਮਸ਼ੀਨ ਆਮ ਤੌਰ ਤੇ ਬਹੁਤ ਮਹਿੰਗੀ ਆਉਂਦੀ ਹੈ, ਪਰ ਇਸ ਵੀਰ ਲੱਕੜੀ ਦੇ ਨਾਲ ਹੀ ਇੱਕ ਸਸਤੀ ਅਤੇ ਟਿਕਾਊ ਗੰਨੇ ਦੀ ਮਸ਼ੀਨ ਬਣਾ ਦਿੱਤੀ ਹੈ, ਜੋ ਬੜੀ ਆਸਾਨੀ ਨਾਲ ਗੰਨੇ ਦਾ ਰਸ ਕੱਢ ਸਕਦੀ ਹੈ। ਦੋਸਤੋ, ਜੇਕਰ ਤੁਹਾਡੇ ਘਰ ਵੀ ਏਸੀ ਜਾਂ ਕੂਲਰ ਨਹੀਂ ਹੈ, ਤਾਂ ਤੁਸੀਂ ਇਹ ਜੁਗਾੜ ਲਗਾ ਕੇ ਆਪਣੇ ਪੱਖੇ ਨੂੰ ਕੂਲਰ ਬਣਾ ਸਕਦੇ ਹੋ ਅਤੇ ਗਰਮੀ ਦੇ ਵਿੱਚ ਮਜ਼ੇ ਲੈ ਸਕਦੇ ਹੋ। ਦੋਸਤੋ, ਵਾਸ਼ ਬੇਸਨ ਦੀ ਟੂਟੀ ਦੇ ਵਿੱਚੋਂ ਜੇਕਰ ਬਾਲਟੀ ਭਰਨੀ ਹੋਵੇ ਤਾਂ ਤੁਸੀਂ ਇਸ ਜੁਗਾੜ ਨਾਲ ਭਰ ਸਕਦੇ ਹੋ। ਇੱਕ ਬੋਤਲ ਨੂੰ ਕੱਟ ਕੇ ਵਾਸ਼ ਬੇਸਨ ਦੇ ਕੋਲ ਰੱਖ ਦਿਓ ਅਤੇ ਫਿਰ ਦੇਖੋ, ਥੱਲੇ ਪਈ ਬਾਲਟੀ ਆਪਣੇ ਆਪ ਭਰ ਜਾਵੇਗੀ। ਦੋਸਤੋ, ਹੁਣ ਇਸ ਜੁਗਾੜ ਨੂੰ ਦੇਖੋ, ਹੈਂਡ ਪੰਪ ਦੇ ਨਾਲ ਹੀ ਮੋਟਰ ਨੂੰ ਫਿੱਟ ਕਰ ਦਿੱਤਾ ਗਿਆ ਹੈ ਅਤੇ ਇਹ ਪਾਣੀ ਵੀ ਕੱਢ ਰਿਹਾ ਹੈ। ਕਮੈਂਟ ਵਿੱਚ ਦੱਸੋ, ਤੁਹਾਨੂੰ ਇਹ ਕਿਵੇਂ ਦਾ ਲੱਗਿਆ? ਸਾਥੀਓ, ਇਹ ਸੀ ਦੇਸੀ ਇੰਡੀਅਨ ਜੁਗਾੜ। ਤੁਹਾਨੂੰ ਇਹਨਾਂ ਸਾਰਿਆਂ ਵਿੱਚੋਂ ਕਿਹੜਾ ਜੁਗਾੜ ਸਭ ਤੋਂ ਵਧੀਆ ਲੱਗਾ? ਕਮੈਂਟ ਵਿੱਚ ਸਾਨੂੰ ਜ਼ਰੂਰ ਦੱਸੋ। ਅਸੀਂ ਅਗਲੇ ਵੀਡੀਓ 'ਚ ਫਿਰ ਮਿਲਾਂਗੇ ਤੇ ਨਾਲ ਹੀ ਮੈਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।